ਬੰਦਾ ਇਨਸਾਨ ਤੋਂ ਫਿਰ ਸ਼ੈਤਾਨ ਬਣਦਾ। ਜੇਕਰ ਬੰਦੇ ਦੇ ਵਿੱਚੋਂ ਮੈਂ ਮੁੱਕ ਜਾਏ, ਬੰਦਾ ਇਨਸਾਨ ਤੋਂ ਫਿਰ ਭਗਵਾਨ ਬਣਦਾ। ਮਿਹਰ ਦੀ ਮੈਂ ਜੇ ਰੱਬ ਦੀ ਮਿਹਰ ਹੋਵੇ, ਬੰਦਾ ਫੇਰ ਜੱਗ ਤੇ ਪਹਿਲਵਾਨ
ਬਣਦਾ, ਬੰਦਾ ਫੇਰ ਜੱਗ ਤੇ ਪਹਿਲਵਾਨ ਬਣਦਾ। ਉਹ ਤਾੜੀਆਂ ਬਾਰੇ ਕੀ ਖਿਆਲ ਹੈ? ਅੱਜ ਬਿਆਸ ਪਿੰਡ ਦਾ ਮੇਲਾ, ਉਹ ਖੁੱਚ ਪੁੱਟਲੀ ਸੁਦਾਮ ਨੇ। ਓ ਸੁਦਾਮ ਤੇ ਅਸ਼ੀਸ਼ ਦੇ ਦਰਮਿਆਨ ਟੱਕਰ ਸਿਰੇ ਦੀ, ਓ shinjmela ਸਿਰੇ ਦੀ।
ਹੋ ਰਹੀ।
ਉਹ ਗੁਜਰਾਂ ਦਾ ਮੁੰਡਾ ਚੱਲ ਗਿਆ, ਉਹ ਗੁਜਰਾਂ ਦਾ ਮੁੰਡਾ ਬਾਜੀ ਮਾਰ ਗਿਆ।
ਮਾਰ ਗਿਆ ਜੀ, ਬਾਜੀ ਮਾਰ ਗਿਆ ਨੌਜਵਾਨ।
ਭਾਜੀ, ਕਿਸੇ ਦਾ ਇੱਥੇ ਪਰਸ ਗੁਆਚਿਆ, ਜੇ ਕਿਸੇ ਮੇਰੇ ਵੀਰ ਨੂੰ ਲੱਭ ਹੋਵੇ, ਸਾਰੇ ਪੈਸੇ ਉਹਦੇ ਤੇ ਕਾਗਜ਼ ਪੱਤਰ ਦੇ ਦੇਵੇ ਉਹ। ਬਹੁਤ ਧੰਨਵਾਦ।
ਸਾਡੇ ਸਾਥੀ ਬਲੀਨਾ ਜੀ ਪਹੁੰਚ ਚੁੱਕੇ ਆ ਨਿਊਜ਼ੀਲੈਂਡ ਵਾਲੇ। 8 ਤੇ 9 ਫਰਵਰੀ ਨੂੰ ਨਾਰਥ ਇੰਡੀਆ ਕਬੱਡੀ ਕੱਪ ਖੇਡਿਆ ਜਾਣਾ ਹੈ।
ਬਟੂਆ ਰੱਖ ਲਵੇ, ਸਾਨੂੰ ਕਾਗਜ਼ ਪੱਤਰ ਦੇ ਦੇਵੇ, ਪੈਸੇ ਉਹਦੇ, ਜਿਹੜਾ ਬੰਦਾ ਬਟੂਆ ਦੇ ਕੇ ਜਾਊਗਾ।
ਜੱਸਿਆ, ਇਹੋ ਜਿਹਾ ਮਾਹੌਲ ਹੋ ਜੇ ਨਾ ਅੱਠ ਨੂੰ, ਫਿਰ ਗੱਲਾਂ ਵੱਖਰੀਆਂ। ਜੱਸਾ ਕਹਿੰਦਾ ਬਲਕਾਰ ਨਖੀਲੇ ਦਾ ਅਖਾੜਾ ਵੀ ਲਾਉਣਾ ਹੈ ਤੇ ਨਾਰਥ ਇੰਡੀਆ ਕਬੱਡੀ ਕੱਪ ਕਰਾਉਣਾ ਤੇ ਬੁਲਟ ਅਸੀਂ ਦੇਣੇ ਆ ਬੈਸਟਾਂ ਨੂੰ। ਇਹ ਵੀ ਇੱਕ ਵੱਡੀ ਮਾਣ ਦੀ ਗੱਲ ਹੈ। ਜੱਸਾ ਚਾਹਲ ਜੀ ਤੇ ਉਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਾ ਮੇਲਾ ਹੋਣਾ ਹੈ। ਉਹਦੇ ਵਾਸਤੇ ਸੱਦੇ ਨੇ ਆਪ ਸਭ ਨੂੰ।